ਹਿਮਾਚਲ ਦੇ ਵਿੱਚ ਭਾਰੀ ਮੀਂਹ ਹੋਣ ਦੇ ਕਰਕੇ ਅੱਜ ਜਿਹੜਾ ਪੌਂਗ ਡੈਮ ਹੈ, ਉਸ ਦਾ ਪਾਣੀ ਦਾ ਪੱਧਰ ਕਾਫੀ ਜ਼ਿਆਦਾ ਉੱਚਾ ਹੋ ਗਿਆ ਹੈ, ਜਿਸ ਕਰਕੇ ਚਾਰ ਹਜ਼ਾਰ ਕਿਊਸਿਕ ਪਾਣੀ ਛੱਡਣ ਕਰਕੇ ਬਵੰਜਾ ਗੇਟ, ਜਿਹਨੂੰ ਸ਼ਾਹ ਨਹਿਰ ਕਿਹਾ ਜਾਂਦਾ ਹੈ, ਉਸ ਦੇ ਵਿੱਚ ਵੀ ਪਾਣੀ ਦਾ ਪੱਧਰ ਵਧੇਗਾ ਤੇ ਬਵੰਜਾ ਗੇਟ ਦੇ ਵਿੱਚ ਕੁਝ ਗੇਟ ਖੋਲੇ ਵੀ ਜਾ ਚੁੱਕੇ ਨੇ। ਇਸ ਸਥਿਤੀ ਨੂੰ ਲੈ ਕੇ ਹੁਸ਼ਿਆਰਪੁਰ ਜ਼ਿਲ੍ਹਾ ਪ੍ਰਸ਼ਾਸਨ ਨੂੰ ਅਲਰਟ ਕਰ ਦਿੱਤਾ ਗਿਆ ਹੈ। ਤਾਂ ਪਾਣੀ ਦਾ ਪੱਧਰ ਜਿਹੜਾ ਹੈ ਉਹ ਵੱਧ ਰਿਹਾ ਹੈ ਹੌਲੀ-ਹੌਲੀ, ਕਿਉਂਕਿ ਪਹਾੜੀ ਇਲਾਕਿਆਂ ਦੇ ਵਿੱਚ ਕਾਫੀ ਜ਼ਿਆਦਾ ਮੀਂਹ ਪਿਆ ਹੈ ਤੇ ਮੀਂਹ ਪੈਣ ਕਰਕੇ ਹੁਣ ਮੈਦਾਨੀ ਇਲਾਕਿਆਂ ਦੇ ਵਿੱਚ ਇਹ ਥੱਲੇ ਵੱਲ ਨੂੰ ਪਾਣੀ ਆਵੇਗਾ। ਇਸ ਕਰਕੇ ਅਲਰਟ ਲਗਾਤਾਰ ਜਾਰੀ ਹੈ।
ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਪੌਂਗ ਡੈਮ ਦੀਆਂ, ਜਿੱਥੇ ਕਿ ਹਿਮਾਚਲ ਦੇ ਵਿੱਚ ਲਗਾਤਾਰ ਜਿਹੜੀ ਭਾਰੀ ਵਰਖਾ ਹੋਣ ਦੇ ਕਾਰਨ ਜਿਹੜਾ ਆ ਪੌਂਗ ਡੈਮ ਦਾ ਪਾਣੀ ਦਾ ਪੱਧਰ ਜਿਹੜਾ ਆ ਖਤਰੇ ਦੇ ਨਿਸ਼ਾਨ ਤੋਂ ਉੱਪਰ ਹੋ ਗਿਆ ਸੀਗਾ, ਜਿਸ ਕਰਕੇ ਹੁਣ ਪੌਂਗ ਡੈਮ ਦੇ ਗੇਟ ਖੋਲੇ ਗਏ ਆ। ਤੁਸੀਂ ਮੇਰੇ ਪਿੱਛੇ ਤਸਵੀਰਾਂ ਦੇਖ ਸਕਦੇ ਹੋ, ਕਿਉਂਕਿ ਜਿਹੜਾ ਪੌਂਗ ਡੈਮ ਦਾ ਪਾਣੀ ਹੈ ਇਹ ਛੱਡਿਆ ਗਿਆ ਹੈ। ਇਹ ਹੁਣ ਜਿਹੜਾ ਪਾਣੀ ਹੈ ਇਹ ਜਿਹੜਾ ਸ਼ਾਹ ਨਹਿਰ ਦੇ ਵਿੱਚ ਜਾਵੇਗਾ ਤੇ ਸ਼ਾਹ ਨਹਿਰ ਦੇ ਜਿਹੜੇ ਬਵੰਜਾ ਗੇਟ ਆ ਉਹਨਾਂ ਵਿੱਚ ਗੇਟ ਖੋਲੇ ਜਾਣਗੇ ਅਤੇ ਇਹ ਦਰਿਆ ਬਿਆਸ ਦਰਿਆ ਦੇ ਵਿੱਚ ਇਹ ਜਿਹੜਾ ਪਾਣੀ ਉੱਥੇ ਪਹੁੰਚੇਗਾ ਅਤੇ ਬਿਆਸ ਦੇ ਦਰਿਆ ਦੇ ਜਿਹੜੇ ਨੇੜ ਦੇ ਜਿਹੜੇ ਕਿਨਾਰਿਆਂ ਤੇ ਵਸੇ ਪਿੰਡ ਆ ਉਹਨਾਂ ਤੇ ਖਤਰਾ ਬਣ ਗਿਆ ਹੈ। ਪਰ ਪ੍ਰਸ਼ਾਸਨ ਨੇ ਪੂਰੀ ਤਿਆਰੀ ਕਰ ਲਈ ਹੈ, ਕਿਉਂਕਿ ਪ੍ਰਸ਼ਾਸਨ ਨੇ ਆਪਣੀਆਂ ਸਾਰੀਆਂ ਟੀਮਾਂ ਜਿੰਨੀਆਂ ਵੀ ਹੈ ਉਹ ਹਾਈ ਅਲਰਟ ਤੇ ਕਰ ਦਿੱਤੀਆਂ ਹਨ ਅਤੇ ਜਿੰਨੇ ਵੀ ਲਾਗੇ ਲਾਗੇ ਪਿੰਡ ਆ ਜਿਹੜੇ ਬਿਆਸ ਦਰਿਆ ਦੇ ਕਿਨਾਰੇ ਤੇ ਜਿਹੜੇ ਵਸੇ ਹਨ ਅਤੇ ਹੋਰ ਜਿ- ਜਿੱਥੇ ਜਿਨ੍ਹਾਂ ਪਿੰਡਾਂ ਵਿੱਚ ਇਹ ਪਾਣੀ ਮਾਰ ਮਾਰਦਾ ਹੈ, ਉੱਥੇ ਸਾਰੇ ਜਿਹੜੇ ਪ੍ਰਸ਼ਾਸਨ ਵੱਲੋਂ ਆਪਣੇ ਜਿਹੜੇ ਪੁਖਤਾ ਪ੍ਰਬੰਧ ਕੀਤੇ ਹਨ, ਜਿਸ ਕਰਕੇ ਇਹਨਾਂ ਪਿੰਡਾਂ ਦੇ ਵਿੱਚ ਇਹ ਪਾਣੀ ਦੀ ਮਾਰ ਬਹੁਤ ਤੇਜ਼ੀ ਨਾਲ ਵੱਜਣੀ ਹੈ, ਕਿਉਂਕਿ ਪਿਛਲੇ ਅ, ਦੋ ਹਜ਼ਾਰ ਤੇਈ ਦੇ ਵਿੱਚ ਵੀ ਇਹੋ ਜਿਹੇ ਹੜ੍ਹ ਦੇ ਹਾਲਾਤ ਬਣੇ ਸਨ, ਜਿਸ ਕਰਕੇ ਉਹ ਪਿੰਡਾਂ ਦੇ ਵਿੱਚ ਪਾਣੀ ਨੇ ਬਹੁਤ ਵੱਡੀ ਮਾਰ ਮਾਰੀ ਸੀ। ਹੁਣ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਪੌਂਗ ਡੈਮ ਦੀਆਂ, ਜਿੱਥੇ ਕਿ ਅੱਜ ਜਿਹੜਾ ਪਾਣੀ ਛੱਡਿਆ ਗਿਆ ਹੈ ਚਾਰ ਹਜ਼ਾਰ ਕਿਊਸਕ ਤੋਂ ਲੈ ਕੇ ਇਹ ਅਠਾਰਾਂ ਹਜ਼ਾਰ ਕਿਊਸਕ ਤੱਕ ਜਿਹੜਾ ਪਾਣੀ ਜਿਹੜਾ ਆ ਇਹ ਛੱਡਿਆ ਜਾਣਾ ਹੈ। ਇਸ ਵੇਲੇ ਅਸੀਂ ਤੁਹਾਨੂੰ ਅਸੀਂ ਲਾਈਵ ਜਿਹੜੀਆਂ ਤਸਵੀਰਾਂ ਦਿਖਾ ਰਹੇ ਹਾਂ ਪੌਂਗ ਡੈਮ ਦੀਆਂ, ਜਿੱਥੇ ਕਿ ਇਹ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਜਿਹੜਾ ਆ ਉਹ ਛੱਡਿਆ ਗਿਆ ਹੈ। ਇੱਥੇ ਜਿਹੜੇ ਇਹ ਇਲਾਕਾ ਜਿਹੜਾ ਆ ਇਹ ਹਿਮਾਚਲ ਦੇ ਵਿੱਚ ਪੈਂਦਾ ਆ। ਹਿਮਾਚਲ ਦੇ ਲੋਕ ਵੀ ਜਿਹੜੇ ਇੱਥੇ ਪਹੁੰਚੇ ਹਨ, ਵੱਖ-ਵੱਖ ਜਿਹੜੇ ਇੱਥੋਂ ਜਿੰਨੇ ਵੀ ਇੱਥੇ ਦਰਿਆ ਨਿਕਲਦੇ ਹਨ ਉਹਨਾਂ ਵਿੱਚ ਇਹ ਪਾਣੀ ਲਗਾਤਾਰ ਜਿਹੜਾ ਹੈ ਆਪਣੀ ਮਾਰ ਮਾਰੇਗਾ। ਹੁਣ ਅਗਲਾ ਜਿਹੜਾ ਆ ਉਹ ਦੇਖਣ ਵਾਲੀ ਇਹ ਗੱਲ ਹੋਵੇਗੀ, ਇਹ ਪਾਣੀ ਦੇ ਨਾਲ ਜਿਹੜਾ ਆ ਖਾਸ ਕਰਕੇ ਬਿਆਸ ਦਰਿਆ ਦੇ ਵਿੱਚ ਲਾਗੇ ਜਿਹੜੇ ਪਿੰਡ ਆ ਉੱਥੇ ਕਿੰਨਾ ਕੁ ਨੁਕਸਾਨ ਹੁੰਦਾ ਹੈ। ਕੈਮਰਾਮੈਨ ਸਾਹਿਬ ਸਿੰਘ ਦੇ ਨਾਲ ਰਵਿੰਦਰ ਸਿੰਘ, ਨਿਊਜ਼ ਸਟੇਟ ਪੰਜਾਬ, ਤਲਵਾੜਾ।